Iraq 'ਚ ਫਸੇ ਸੈਂਕੜੇ ਪੰਜਾਬੀਆਂ 'ਚੋਂ ਸ਼ਨੀਵਾਰ ਰਾਤ ਪੰਜ ਪੰਜਾਬੀ ਨੌਜਵਾਨ ਭਾਰਤ ਵਾਪਸ ਪਰਤ ਆਏ ਨੇ। ਆਪ ਦੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਵਾਪਸ ਪਰਤ ਆਏ ਨੌਜਵਾਨਾਂ ਨੂੰ ਲੈਣ ਲਈ ਦਿੱਲੀ ਹਵਾਈ ਅੱਡੇ ਗਏ। ਇਰਾਕ ਤੋਂ ਵਾਪਸ ਆਏ ਪੰਜ ਲੋਕਾਂ 'ਚ ਲੁਧਿਆਣਾ ਤੋਂ ਹਰਿੰਦਰ ਸਿੰਘ, ਪਟਿਆਲਾ ਤੋਂ ਅਮਰਜੀਤ ਅਤੇ ਹਰਜਿੰਦਰ ਸਿੰਘ, ਗੁਰਦਾਸਪੁਰ ਤੋਂ ਦਵਿੰਦਰਜੀਤ ਸਿੰਘ ਅਤੇ ਰਾਜਕੁਮਾਰ ਦੀ ਵਤਨ ਵਾਪਸੀ ਹੋਈ ਹੈ। ਭਗਵੰਤ ਮਾਨ ਮੁਤਾਬਕ ਨੌਜਵਾਨ ਕਾਫੀ ਸਹਿਮੇ ਹੋਏ ਸੀ ਅਤੇ ਆਪਣੇ ਆਪ ਤੇ ਯਕੀਨ ਨਹੀਂ ਕਰ ਪਾ ਰਹੇ ਸੀ ਕਿ ਉਹ ਸਹੀ ਸਲਾਮਤ ਆਪਣੇ ਭਾਰਤ ਦੇਸ਼ ਵਾਪਸ ਆ ਗਏ ਨੇ। ਭਾਰਤ ਵਾਪਸ ਪਹੁੰਚੇ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ 'ਚ ਖੁਸ਼ੀ ਦਾ ਮਾਹੌਲ ਹੈ ਅਤੇ ਅਰਦਾਸ ਕੀਤੀ ਜਾ ਰਹੀ ਹੈ ਕਿ ਇਰਾਕ 'ਚ ਬਾਕੀ ਬਚੇ ਲੋਕ ਵੀ ਜਲਦੀ ਸੁਰੱਖਿਅਤ ਭਾਰਤ ਵਾਪਸ ਆ ਸਕਣ।
ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਇਰਾਕ ਦੇ ਵਿੱਚ ਫਸੇ ਪੰਜਾਬੀਆਂ ਦੀ ਪੂਰੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ।
ਹਿੰਦੁਸਤਾਨ ਦੀ ਸਰਕਾਰ ਬੜੇ ਵੱਡੇ ਪੱਧਰ ਤੇ ਉਹਨਾਂ ਨੂੰ ਵਾਪਸ ਲਿਆਉਣਾ ਚਾਹੁੰਦੀ ਹੈ। ਉੱਥੇ ਇੱਕ ਕਮੀ ਹੈ ਕਿ ਜਿਹੜੇ ਉਹਨਾਂ ਦੇ ਮਾਲਕ ਉਹ ਫੈਕਟਰੀਆਂ 'ਚ ਕੰਮ ਕਰਾਉਂਦੇ ਹੈ, ਉਹ ਕੋ ਐਡਵਾਂਸ ਦਿੱਤੇ ਹੁੰਦੇ ਆ। ਮੈਂ ਕਿਹਾ ਉਹ ਵੀ ਸੈਂਟਰ ਗਵਰਨਮੈਂਟ ਨੂੰ ਪੇ ਕਰਨਾ ਕਰਨਾ ਚਾਹੀਦਾ। ਜੇ ਉਹ ਸਾਨੂੰ ਆਖਣ, ਅਸੀਂ ਪੇ ਕਰ ਸਕਦੇ, ਪਰ ਐਜ਼ ਏ ਸਟੇਟ ਗਵਰਨਮੈਂਟ ਅਸੀਂ ਸਿੱਧਾ ਕੋਈ ਦਖਲ ਨਹੀਂ ਦੇ ਸਕਦੇ।